ਦੇਖੋ, ਪੈਰਾਲਾਈਜ਼ ਕਈ ਕਾਰਨਾਂ ਤੋਂ ਹੈਗਾ। ਜਿਹੜਾ ਸਭ ਤੋਂ ਵੱਡਾ ਕਾਰਨ ਹੈ, ਉਹਦੇ ਵਿੱਚ ਬਲੱਡ ਪ੍ਰੈਸ਼ਰ ਅਤੇ ਸ਼ੂਗਰ। ਸ਼ੂਗਰ ਤੁਹਾਡੀ ਅਨਕੰਟਰੋਲਡ ਰਹਿੰਦੀ ਹੈ, ਗੁੜ ਸ਼ੱਕਰ ਖਾਈ ਗਏ, ਮਿੱਠੀਆਂ ਚੀਜ਼ਾਂ ਖਾਈ ਗਏ, ਸੋ ਪੂਰੀ ਤਰ੍ਹਾਂ ਜਿੱਦਾਂ ਨੈਗਲੀਜੈਂਸ ਹੁੰਦੀ ਹੈ ਡਿਜ਼ੀਜ਼ ਬਾਰੇ, ਉਸ ਤਰ੍ਹਾਂ ਉਹ ਚੱਲਦੇ ਹੈ। ਫਿਰ ਬ੍ਰੇਨ ਦੀ ਜਦੋਂ ਨਾੜ ਬਲੋਕ ਹੁੰਦੀ ਹੈ ਜਾਂ ਨਾੜ ਹਾਰਡ ਹੋ ਜਾਏ, ਤਾਂ ਦੋ ਤਰ੍ਹਾਂ ਦੀ ਬਿਮਾਰੀ ਹੁੰਦੀ ਹੈ। ਇੱਕ ਅਧਰੰਗ ਹੁੰਦਾ ਜਿਹਦੇ ਨਾੜੀ ਬਲੋਕੇਜ ਹੋ ਜਾਂਦੀ ਹੈ ਅਤੇ ਦੂਜਾ ਹੁੰਦਾ ਜਿਹਦੀ ਨਾੜੀ ਫਟਦੀ ਹੈ, ਜਿਹਨੂੰ ਅਸੀਂ ਬ੍ਰੇਨ ਹੈਮਰੇਜ ਕਹਿੰਦੇ ਹਾਂ। ਅਫੀਮ ਖਿਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਉਹਦਾ ਸਗੋਂ ਨੁਕਸਾਨ ਜ਼ਿਆਦਾ ਹੈ। ਅਧਰੰਗ ਛੋਟਾ ਹੁੰਦਾ, ਅਫੀਮ ਦਾ ਇਫੈਕਟ ਜ਼ਿਆਦਾ ਆ ਜਾਂਦਾ, ਬੇਹੋਸ਼ ਹੋ ਜਾਂਦਾ। ਜੇ ਨਾੜੀ ਫਟੀ ਹੋਈ ਹੈ, ਫਿਰ ਉਹਦਾ ਇਲਾਜ ਡਿਫਰੈਂਟ ਹੈ। ਜੇ ਬਲੋਕੇਜ ਆ ਰਹੀ ਹੈ ਤਾਂ ਪਹਿਲਾਂ ਚਾ ਸਾਢੇ ਚਾਰ ਘੰਟੇ ਦੇ ਅੰਦਰ ਇੰਜੈਕਸ਼ਨ ਲੱਗ ਜਾਂਦਾ ਔਰ ਉਸ ਇੰਜੈਕਸ਼ਨ ਦੇ ਨਾਲ ਬਹੁਤ ਫਾਇਦਾ ਹੁੰਦਾ ਕਿ ਵੀ ਸੱਤਰ ਅੱਸੀ ਪਰਸੈਂਟ ਲੋਕ ਜਿਹੜੇ ਆ ਟਾਈਮ ਗਵਾਉਂਦੇ ਆ। ਕੋਈ ਦੇਸੀ ਟੀਕੇ ਲਵਾਉਣ ਚਲਾ ਜਾਂਦਾ, ਕੋਈ ਅਫੀਮ ਖਵਾ ਕੇ ਘਰ ਬਿਠਾਈ ਰੱਖਦਾ ਔਰ ਕਈ ਵਾਰੀ ਤਾਂ ਚਲੋ ਪਤਾ ਹੀ ਨਹੀਂ ਚੱਲਦਾ ਵੀ ਇਹ ਅਧਰੰਗ ਹੋ ਗਿਆ, ਫਿਰ ਉਹ ਅਗਲੇ ਦਿਨ ਸਵੇਰੇ ਪਤਾ ਚੱਲਦਾ ਹੈ ਜਾਂ ਸ਼ਾਮੀ ਪਤਾ ਚੱਲਦਾ ਹੈ।
ਪ੍ਰੋਗਰਾਮ ਹੈਲਥ Charcha ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਹਰ ਹਫਤੇ ਕਿਸੇ ਨਾ ਕਿਸੇ ਬਿਮਾਰੀ ਸੰਬੰਧੀ ਕਿਸੇ ਸੀਨੀਅਰ ਡਾਕਟਰ ਸਾਹਿਬਾਨ ਦੀ ਗੱਲ ਕਰਾਉਂਦੇ ਹਾਂ। ਅੱਜ ਅਸੀਂ S P S hospital ਵਿਖੇ ਨਿਊਰੋ ਦੇ ਸੀਨੀਅਰ ਡਾਕਟਰ ਸਾਹਿਬਾਨ ਡਾਕਟਰ ਆਰ ਐਸ ਭਾਟੀਆ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਤੁਸੀਂ ਬੜਾ ਅੱਛਾ ਉਪਰਾਲਾ ਕਰਦੇ ਹੋ ਕਿ ਹਰ ਬਿਮਾਰੀ ਵਾਸਤੇ ਲੋਕਾਂ ਨੂੰ ਜਾਗਰੂਕ ਕਰਨਾ, ਔਰ ਜਾਗਰੂਕਤਾ ਇਸ ਕਰਕੇ ਇੰਪੋਰਟੈਂਟ ਹੈ ਕਿਉਂਕਿ ਜਿੰਨੀ ਜਲਦੀ ਅਸੀਂ ਬਿਮਾਰੀ ਫੜਦੇ ਹਾਂ, ਉਨਾ ਹੀ ਉਹਦਾ ਅੱਛਾ ਇਲਾਜ ਹੁੰਦਾ ਹੈ।
ਡਾਕਟਰ ਸਾਹਿਬ, ਨਿਊਰੋ ਕਿਉਂਕਿ ਤੁਹਾਨੂੰ ਪਤਾ ਸਭ ਨੂੰ ਆਪਣਾ ਸਰੀਰ ਦਾ ਸੂਖਮ ਅੰਗ ਹੈ ਜੀ, ਅਤੇ ਇਹਦੇ ਵਿੱਚ ਅੱਜ ਕੱਲ੍ਹ ਪੈਰਾਲਾਈਜ਼ ਦੀ ਬੜੀ ਦਿੱਕਤ ਆ ਰਹੀ ਹੈ। ਕੀ ਕਾਰਨ ਹੈ ਜੀ ਪੈਰਾਲਾਈਜ਼ ਦੇ, ਕੀ ਕਾਰਨ ਹੈ ਡਾਕਟਰ ਸਾਹਿਬ?
ਦੇਖੋ, ਪੈਰਾਲਾਈਜ਼ ਕਈ ਕਾਰਨਾਂ ਤੋਂ ਹੈਗਾ। ਜਿਹੜਾ ਸਭ ਤੋਂ ਵੱਡਾ ਕਾਰਨ ਹੈ, ਉਹਦੇ ਵਿੱਚ ਬਲੱਡ ਪ੍ਰੈਸ਼ਰ ਅਤੇ ਸ਼ੂਗਰ, ਔਰ ਆਮ ਇਹ ਵੱਡੀ ਉਮਰ ਦੇ ਲੋਕਾਂ ਨੂੰ ਹੁੰਦਾ, ਲੇਕਿਨ ਮਨਾਹੀ ਨਹੀਂ ਹੈ ਕਿ ਛੋਟੀ ਉਮਰ 'ਚ ਵੀ ਹੋ ਜਾਏ। ਅੱਜ ਵੀ ਮੈਂ ਦੋ ਸਾਲ ਦਾ ਬੱਚਾ ਦੇਖਿਆ ਜਿਹਨੂੰ ਅਧਰੰਗ ਦਾ ਅਟੈਕ ਹੋਇਆ। ਉਹਦੇ ਕਾਰਨ ਡਿਫਰੈਂਟ ਹੈਗੇ ਆ, ਲੇਕਿਨ ਆਮ ਜਿਹੜੇ ਪੰਜਾਹ ਸੱਠ ਸਾਲ ਤੋਂ ਉੱਤੇ ਬ ਹੈਗੇ ਆ ਲੋਕ, ਉਹਨਾਂ ਨੂੰ ਬਲੱਡ ਪ੍ਰੈਸ਼ਰ, ਸ਼ੂਗਰ ਉਹਦੇ ਕਰਕੇ ਹੁੰਦਾ। ਔਰ ਉਹਦੀ ਮੈਂ ਇਹ ਗੱਲ ਸਮਝਦਾ ਹਮੇਸ਼ਾ ਕਿ ਬਹੁਤ ਸਾਰੇ ਲੋਕ ਜਿਹੜੇ ਆ ਇਹਦੀ ਅਣਗਹਿਲੀ ਕਰਦੇ ਆ, ਇਹਨੂੰ ਮੈਂ ਕੰਟਰੋਲ ਨਹੀਂ ਕਰਦੇ, ਜਾਂ ਉਹਨੂੰ ਜਦੋਂ ਵਧਿਆ ਜੀ ਬੀ ਪੀ ਉਦੋਂ ਦੀ ਦਵਾਈ ਖਾ ਲਈ, ਸ਼ੂਗਰ ਦੇ ਵਿੱਚ ਦਵਾਈ ਤਾਂ ਖਾ ਲਈ ਪਰ ਉਹਦੀ ਟੈਸਟਿੰਗ ਨਹੀਂ ਕੀਤੀ, ਸ਼ੂਗਰ ਤੁਹਾਡੀ ਅਨਕੰਟਰੋਲਡ ਰਹਿੰਦੀ ਹੈ, ਗੁੜ ਸ਼ੱਕਰ ਖਾਈ ਗਏ, ਮਿੱਠੀਆਂ ਚੀਜ਼ਾਂ ਖਾਈ ਗਏ, ਸੋ ਪੂਰੀ ਤਰ੍ਹਾਂ ਜਿੱਦਾਂ ਨੈਗਲੀਜੈਂਸ ਹੁੰਦੀ ਹੈ ਡਿਜ਼ੀਜ਼ ਬਾਰੇ, ਉਸ ਤਰ੍ਹਾਂ ਉਹ ਚੱਲਦੇ ਆ। ਫਿਰ ਉਹ ਹੌਲੀ ਹੌਲੀ ਕੀ ਹੁੰਦਾ ਹੈ ਕਿ ਨਾੜਾਂ ਤੁਹਾਡੀਆਂ ਹਾਰਡ ਹੋ ਜਾਂਦੀਆਂ, ਬ੍ਰੇਨ ਦੀਆਂ ਵੀ, ਹਾਰਟ ਦੀਆਂ ਵੀ, ਗੁਰਦੇ ਦੀਆਂ। ਫਿਰ ਬ੍ਰੇਨ ਦੀ ਜਦੋਂ ਨਾੜ ਬਲੋਕ ਹੁੰਦੀ ਹੈ ਜਾਂ ਨਾੜ ਹਾਰਡ ਹੋ ਜਾਏ ਤਾਂ ਦੋ ਤਰ੍ਹਾਂ ਦੀ ਬਿਮਾਰੀ ਹੁੰਦੀ ਹੈ। ਇੱਕ ਅਧਰੰਗ ਹੁੰਦਾ ਜਿਹਦੇ ਨਾੜੀ ਬਲੋਕੇਜ ਹੋ ਜਾਂਦੀ ਹੈ ਅਤੇ ਦੂਜਾ ਹੁੰਦਾ ਜਿਹਦੀ ਨਾੜੀ ਫਟਦੀ ਹੈ, ਜਿਹਨੂੰ ਅਸੀਂ ਬ੍ਰੇਨ ਹੈਮਰੇਜ ਕਹਿੰਦੇ ਹਾਂ।
ਸੋ ਉਹਦੇ ਵਿੱਚ ਵੀ ਜਿਹੜੇ ਪੇਸ਼ੈਂਟ ਦਾ ਬੀ ਪੀ ਸ਼ੂਗਰ ਕੰਟਰੋਲ 'ਚ ਰਹਿੰਦਾ ਔਰ ਉਹ ਪੇਸ਼ੈਂਟ ਆਪਣੇ ਆਪ ਨੂੰ ਫਿੱਟ ਰੱਖਦਾ ਹੈ, ਅਤੇ ਅਧਰੰਗ ਦਾ ਅਟੈਕ ਬਹੁਤ ਛੋਟਾ ਹੁੰਦਾ ਔਰ ਜਲਦੀ ਠੀਕ ਹੋ ਜਾਂਦਾ ਔਰ ਪੇਸ਼ੈਂਟ ਆਪਣੀ ਡੇਲੀ ਲਾਈਫ ਦੇ ਵਿੱਚ ਨੋਰਮਲ ਆ ਜਾਂਦੇ ਹੈ। ਪਰ ਜਿਹੜੇ ਲੋਕ ਉਸ ਚੀਜ਼ ਨੂੰ ਸ਼ੁਰੂ ਤੋਂ ਅਣਗਹਿਲੀ ਕਰਦੇ ਹੈ, ਉਹਨਾਂ 'ਚ ਅਧਰੰਗ ਦਾ ਅਟੈਕ ਵੱਡਾ ਹੁੰਦਾ, ਉਹਨਾਂ ਦੀ ਰਿਕਵਰੀ ਵੀ ਲੇਟ ਹੁੰਦੀ ਹੈ ਔਰ ਉਹਨਾਂ ਦੀ ਜਿਹੜੀ ਡਿਪੈਂਡੈਂਸ ਹੈ ਟੋਟਲ, ਉਹ ਬਹੁਤ ਲੰਬਾ ਸਮਾਂ ਫੈਮਿਲੀ ਦੇ ਉੱਤੇ ਰਹਿੰਦੀ ਹੈ। ਡਿਪੈਂਡੈਂਸ ਦਾ ਮਤਲਬ ਤੁਹਾਡੇ ਖਾਣੇ ਪੀਣੇ ਲਈ, ਨਹਾਉਣ ਧੋਣ ਲਈ, ਲੈਟਰਿਨ ਬਾਥਰੂਮ ਲਈ, ਹਰ ਤਰ੍ਹਾਂ ਦੀ ਜਿਹੜੀ ਨੀਡ ਹੈ ਬਾਡੀ ਦੀ ਜਾਂ ਸਾਡੀ ਲਿਵਿੰਗ ਦੀ ਨੀਡਸ ਹੈ, ਉਹਦੇ ਲਈ ਸਾਨੂੰ ਪੂਰੀ ਤਰ੍ਹਾਂ ਡਿਪੈਂਡੈਂਸ ਉੱਪਰ ਆ ਜਾਂਦੀ ਹੈ।
ਡਾਕਟਰ ਸਾਹਿਬ, ਆਮ ਦੇਖਿਆ ਵੀ ਜੇ ਕਹਿੰਦੇ ਆ ਕਿਸੇ ਨੂੰ ਅਧਰੰਗ ਦਾ ਦੌਰਾ ਪੈ ਜਾਵੇ ਤਾਂ ਲੋਕ ਉਹਨੂੰ ਅਫੀਮ ਖਿਲਾਉਣ ਲੈਣਗੇ ਜਾਂ ਹੋਰ ਇੱਧਰ ਦੇਸੀ ਉਪਾਅ ਕਰਨ ਲੱਗ ਜਾਣਗੇ। ਅਫੀਮ ਖਿਲਾਉਣਾ ਕੀ ਸਹੀ ਗੱਲ ਆ ਜੀ, ਕਿਵੇਂ ਕਿਸ ਤਰ੍ਹਾਂ?
ਅਫੀਮ ਖਿਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਉਹਦਾ ਸਗੋਂ ਨੁਕਸਾਨ ਜ਼ਿਆਦਾ ਹੈ। ਸਾਲ 'ਚ ਦੋ ਤਿੰਨ ਵਾਰ ਲੋਕ ਇਹੋ ਜਿਹੇ ਆਉਂਦੇ ਮੇਰੇ ਕੋਲ, ਜਿਹੜੇ ਬਜ਼ੁਰਗ ਮਾਤਾ ਜੀ ਹੈ, ਕੋਈ ਬਜ਼ੁਰਗ ਪਿਤਾ ਹੈਗਾ, ਉਹਨਾਂ ਨੂੰ ਅਫੀਮ ਜ਼ਿਆਦਾ ਖਵਾ ਦਿੰਦੇ ਹੈ। ਉਹ ਅਧਰੰਗ ਛੋਟਾ ਹੁੰਦਾ, ਅਫੀਮ ਦਾ ਇਫੈਕਟ ਜ਼ਿਆਦਾ ਆ ਜਾਂਦਾ, ਬੇਹੋਸ਼ ਹੋ ਜਾਂਦਾ। ਕਈ ਵਾਰੀ ਸਾਨੂੰ ਸਾਲ 'ਚ ਦੋ ਤਿੰਨ ਪੇਸ਼ੈਂਟ ਇਹੋ ਜਿਹੇ ਆਉਂਦੇ ਆ ਜਿਨ੍ਹਾਂ ਨੂੰ ਈਵਨ ਵੈਂਟੀਲੇਟਰ 'ਤੇ ਵੀ ਤਿੰਨ ਚਾਰ ਦਿਨ ਰੱਖਣਾ ਪੈਂਦਾ, ਕਿਉਂਕਿ ਅਫੀਮ ਦਾ ਜਿਹੜਾ ਨਸ਼ਾ ਬਹੁਤ ਜ਼ਿਆਦਾ ਹੋਇਆ ਹੁੰਦਾ। ਸੋ ਇਸ ਕਰਕੇ ਇਹ ਇੱਕ ਗੱਲ ਬਣੀ ਜ਼ਰੂਰ ਹੋਈ ਹੈ ਵੀ ਜਿਹਨੂੰ ਅਧਰੰਗ ਹੋਇਆ ਅਫੀਮ ਖਿਲਾ ਦਿਓ, ਪਰ ਉਹਦਾ ਕੋਈ ਫਾਇਦਾ ਨਹੀਂ ਹੈਗਾ, ਰਾਦਰ ਉਹਦਾ ਨੁਕਸਾਨ ਬਹੁਤ ਜ਼ਿਆਦਾ ਹੈਗਾ।
ਅਤੇ ਡਾਕਟਰ ਸਾਹਿਬ, ਜਿਵੇਂ ਕਿਸੇ ਨੂੰ ਅਧਰੰਗ ਦਾ ਦੌਰਾ ਪੈ ਜਾਵੇ ਤਾਂ ਉਹਨਾਂ ਨੂੰ ਕਿੰਨੇ ਚਿਰ 'ਚ ਹੋਸਪਿਟਲ ਪਹੁੰਚਣਾ ਚਾਹੀਦਾ ਜਾਂ ਕਿਵੇਂ ਕੋਈ ਉਹਦਾ ਜਲਦੀ ਆ ਜਾਵੇ ਤਾਂ ਕੋਈ ਸਪੈਸ਼ਲ ਕੋਈ ਟਰੀਟਮੈਂਟ ਹੁੰਦਾ ਜੀ?
ਦੇਖੋ, ਜਦੋਂ ਵੀ ਅਧਰੰਗ ਦਾ ਦੌਰਾ ਪੈਂਦਾ, ਉਸ ਪੇਸ਼ੈਂਟ ਨੂੰ ਇਮੀਡੀਏਟਲੀ ਨੇੜੇ ਤੋਂ ਨੇੜੇ ਹੋਸਪਿਟਲ ਜਾ ਕੇ ਇੱਕ ਸੀ ਟੀ ਸਕੈਨ ਕਰਨਾ ਚਾਹੀਦਾ। ਅਸੀਂ ਸੀ ਟੀ ਸਕੈਨ 'ਚ ਦੇਖਦੇ ਹਾਂ ਕਿ ਇਹਦੇ ਵਿੱਚ ਬਲੋਕੇਜ ਆ ਰਹੀ ਹੈ ਜਾਂ ਇਹਦੇ ਵਿੱਚ ਨਾੜੀ ਫਟੀ ਹੋਈ ਹੈ। ਜੇ ਨਾੜੀ ਫਟੀ ਹੋਈ ਹੈ, ਫਿਰ ਉਹਦਾ ਇਲਾਜ ਡਿਫਰੈਂਟ ਹੈ। ਜੇ ਬਲੋਕੇਜ ਆ ਰਹੀ ਹੈ ਤਾਂ ਪਹਿਲਾਂ ਚਾ ਸਾਢੇ ਚਾਰ ਘੰਟੇ ਦੇ ਅੰਦਰ ਇੰਜੈਕਸ਼ਨ ਲੱਗ ਜਾਂਦਾ ਔਰ ਉਸ ਇੰਜੈਕਸ਼ਨ ਦੇ ਨਾਲ ਬਹੁਤ ਫਾਇਦਾ ਹੁੰਦਾ ਕਿ ਜਿਹੜਾ ਡਿਫੈਕਟ ਹੈਗਾ ਉਹ ਛੋਟਾ ਹੋ ਜਾਂਦਾ ਔਰ ਉਹਦੇ ਨਾਲ ਜਿਹੜੀ ਰਿਕਵਰੀ ਹੈ ਬਹੁਤ ਜਲਦੀ ਹੁੰਦੀ ਹੈ। ਤੀਜਾ ਹੈ ਕਿ ਉਹ ਡਿਫੈਕਟ ਵਧਣ ਦੇ ਵੀ ਚਾਂਸ ਘੱਟ ਜਾਂਦੇ ਹੈ। ਅੱਜ ਕੱਲ੍ਹ ਇੱਕ ਹੋਰ ਪ੍ਰਣਾਲੀ ਹੈ ਜਿਹੜੀ ਇੱਥੇ ਸ਼ੁਰੂ ਹੋ ਰਹੀ ਹੈ, ਉਹ ਹੈਗੀ ਹੈ ਕਿ ਅਸੀਂ ਉਹ ਕਲੌਟ ਕੁਛ ਸਿਲੈਕਟਡ ਲੋਕਾਂ ਦੇ ਵਿੱਚ ਉਹਨੂੰ ਕੱਢਿਆ ਵੀ ਜਾ ਸਕਦਾ, ਉਹ ਵੀ ਜੇ ਪ੍ਰੋਪਰ ਵਿੰਡੋ ਪੀਰੀਅਡ 'ਚ ਹੁੰਦੇ ਹੈ ਔਰ ਐਮ ਆਰ ਆਈ ਦੇ ਵਿੱਚ ਪਰਮਾਨੈਂਟ ਡੈਮੇਜ ਨਹੀਂ ਹੋਇਆ ਹੁੰਦਾ, ਅਤੇ ਉਹਦੇ ਵਿੱਚ ਉਹ ਵੀ ਕਲੌਟ ਕੱਢਿਆ ਜਾ ਸਕਦਾ। ਪਰ ਆਮ ਤੌਰ 'ਤੇ ਅਸੀਂ ਦੇਖਿਆ ਕਿ ਵੀ ਸੱਤਰ ਅੱਸੀ ਪਰਸੈਂਟ ਲੋਕ ਜਿਹੜੇ ਆ ਟਾਈਮ ਗਵਾਉਂਦੇ ਆ। ਕੋਈ ਦੇਸੀ ਟੀਕੇ ਲਵਾਉਣ ਚਲਾ ਜਾਂਦਾ, ਕੋਈ ਅਫੀਮ ਖਵਾ ਕੇ ਘਰ ਬਿਠਾਈ ਰੱਖਦਾ ਔਰ ਕਈ ਵਾਰੀ ਤਾਂ ਚਲੋ ਪਤਾ ਹੀ ਨਹੀਂ ਚੱਲਦਾ ਵੀ ਅਧਰੰਗ ਹੋ ਗਿਆ, ਫਿਰ ਉਹ ਅਗਲੇ ਦਿਨ ਸਵੇਰੇ ਪਤਾ ਚੱਲਦਾ ਹੈ ਜਾਂ ਸ਼ਾਮੀ ਪਤਾ ਚੱਲਦਾ ਹੈ। ਫਿਰ ਇੱਕ ਡਾਕਟਰ ਤੋਂ ਛੋਟੇ ਛੋਟੇ ਹਸਪਤਾਲਾਂ 'ਚ ਜਾ ਜਾ ਕੇ ਫਿਰ ਅਗਲੇ ਅਲਟੀਮੇਟਲੀ ਜਦੋਂ ਆਪਾਂ ਪਹੁੰਚਦੇ ਹਾਂ ਤੇ ਫਿਰ ਉਹ ਡਿਫੈਕਟ ਕਾਫੀ ਵੱਡਾ ਹੋ ਗਿਆ ਹੁੰਦਾ। ਸੋ ਅਰਲੀਅਰ ਦੀ ਬੈਟਰ, ਜਦੋਂ ਵੀ ਹੋਏ ਉਦੋਂ ਹੀ ਜਾ ਕੇ ਤੁਸੀਂ ਆਪਣਾ ਇਲਾਜ ਸ਼ੁਰੂ ਕਰਾਓ। ਜਿਹੜੇ ਲੋਕ ਨਹੀਂ ਅਫੋਰਡ ਕਰ ਸਕਦੇ ਪ੍ਰਾਈਵੇਟ ਹਸਪਤਾਲਾਂ 'ਚ, ਈਵਨ ਸਰਕਾਰੀ ਸਿਵਲ ਹਸਪਤਾਲਾਂ ਦੇ ਵਿੱਚ ਵੀ ਅੱਜ ਕੱਲ੍ਹ ਸੀ ਟੀ ਸਕੈਨ ਅਵੇਲੇਬਲ ਹੈ, ਕੁਆਲੀਫਾਈਡ ਡਾਕਟਰਸ ਹੁੰਦੇ ਆ, ਐਮਰਜੈਂਸੀ ਜਾਣਗੇ ਉੱਥੇ ਵੀ ਇਹ ਸੇਵਾ ਉਹਨਾਂ ਨੂੰ ਮਿਲ ਜਾਂਦੀ ਹੈ।
ਤੇ ਡਾਕਟਰ ਸਾਹਿਬ, ਇਹਦਾ ਆਪਾਂ ਲੋਕ ਬਚਿਆ ਕਿਵੇਂ ਜਾ ਸਕਦਾ ਅਧਰੰਗ ਦੇ ਦੌਰੇ ਵੀ ਨਾ ਹੀ ਹੁਣ, ਆਪਾਂ ਕਿਵੇਂ ਕਿਸ ਤਰ੍ਹਾਂ ਇਹਦਾ ਕੋਈ ਅਵੇਅਰਨੈਸ ਕਿਵੇਂ ਆਮ ਲੋਕਾਂ ਨੂੰ ਦੱਸੋ ਜੀ।
ਦੇਖੋ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਆਪਣੀ ਬਾਡੀ ਦੀ ਫਿਟਨੈਸ ਚਾਹੀਦੀ ਹੈ, ਔਰ ਉਹ ਫਿਟਨੈਸ ਲਈ ਸਾਨੂੰ ਸ਼ੁਰੂ ਤੋਂ ਹੀ ਐਕਸਰਸਾਈਜ਼ ਦਾ ਇੱਕ ਹੈਬਿਟ, ਤੀਹ ਤੋਂ ਚਾਲੀ ਮਿੰਟ ਵਾਕ ਜਾਂ ਇੱਕ ਸੌ ਵੀਹ ਮਿੰਟ ਜਿਹੜੀ ਐਕਸਰਸਾਈਜ਼ ਹੈ ਹਰ ਹਫਤੇ ਸਾਨੂੰ ਘੱਟ ਤੋਂ ਘੱਟ ਸਾਨੂੰ ਚਾਹੀਦੀ ਹੈ ਹਰ ਬੰਦੇ ਨੂੰ। ਫਿਜ਼ੀਕਲ ਫਿਟਨੈਸ ਬਣਾਓ, ਆਪਣੇ ਰਿਸਕ ਫੈਕਟਰ ਘਟਾਓ। ਕੁਛ ਰਿਸਕ ਫੈਕਟਰ ਜਿਸ ਤਰ੍ਹਾਂ ਮੈਂ ਅੱਗੇ ਵੀ ਮੈਂਸ਼ਨ ਕੀਤਾ, ਸ਼ੂਗਰ ਹੈ, ਬੀ ਪੀ ਹੈ, ਜਿਹਦੇ ਕਰਕੇ ਅਸੀਂ ਇਸ ਇਸ ਬਿਮਾਰੀ ਦੇ ਸ਼ਿਕਾਰ ਹੁੰਦੇ ਹਾਂ। ਜੇ ਉਹ ਤੁਹਾਨੂੰ ਹੋ ਜਾਂਦੀ ਹੈ, ਕਿਸੇ ਕੁਆਲੀਫਾਈਡ ਡਾਕਟਰ ਕੋਲ ਜਾ ਕੇ ਉਹਦੀ ਗੱਲ ਧਿਆਨ ਨਾਲ ਸੁਣ ਕੇ ਉਹ ਦਵਾਈ ਰੈਗੂਲਰ ਖਾਓ। ਆਮ ਤੌਰ 'ਤੇ ਅਸੀਂ ਦੇਖਿਆ ਕਿ ਸਾਡੀ ਸਟੇਟ ਦੇ ਵਿੱਚ ਲੋਕ ਬੀ ਪੀ ਚੈੱਕ ਕਰਦੇ ਆ, ਫਿਰ ਦੋ ਦਿਨ ਦਵਾਈ ਖਾਂਦੇ ਆ, ਪੰਜ ਦਿਨ ਬੰਦ ਕਰ ਦਿੰਦੇ ਆ, ਫਿਰ ਇੱਕ ਅੱਧਾ ਦਿਨ ਖਾਂਦੇ ਆ, ਫਿਰ ਪੰਜ ਦਿਨ ਬੰਦ ਕਰਦੇ ਆ। ਉਹ ਚੀਜ਼ ਬਹੁਤ ਗਲਤ ਹੈ। ਇੱਦਾਂ ਹੀ ਸ਼ੂਗਰ ਦਾ ਹੈਗਾ, ਬਹੁਤ ਸਾਰੀਆਂ ਗੱਲਾਂ ਨੇ, ਜਿੱਦਾਂ ਕਿ ਹੁਣ ਖਾਣੇ ਦੇ ਵਿੱਚ ਕਿ ਚਾਹ 'ਚ ਅਸੀਂ ਖੰਡ ਨਹੀਂ ਪਾਈ ਜੀ, ਅਸੀਂ ਗੁੜ ਪਾ ਲਿਆ, ਉਹ ਉਨਾ ਹੀ ਮਿੱਠਾ ਚਲਾ ਜਾਂਦਾ। ਲੋਕਾਂ ਨੂੰ ਜਾਗਰੂਕਤਾ ਨਹੀਂ ਹੈਗੀ ਕੀ ਖਾਣਾ ਸ਼ੂਗਰ ਦੇ ਪੇਸ਼ੈਂਟ ਨੂੰ ਖਾਣਾ, ਕਿੰਨਾ ਖਾਣਾ ਔਰ ਕਿੰਨੀ ਵਾਰ ਖਾਣਾ, ਠੀਕ ਹੈ, ਔਰ ਉਹ ਕਿਹੜੇ ਕਿਹੜੇ ਪਰਹੇਜ਼ ਹੈਗੇ ਆ ਉਹ ਸਾਨੂੰ ਕਰਨੇ ਚਾਹੀਦੇ ਹੈ। ਸੋ ਇਹ ਤਾਂ ਹੋ ਗਈਆਂ ਆਪਣੀ ਫਿਜ਼ੀਕਲ ਫਿਟਨੈਸ ਦੀਆਂ ਗੱਲਾਂ। ਕੁਝ ਫੈਕਟਰਸ ਜੈਨੇਟਿਕ ਫੈਕਟਰਸ ਹੈ ਜਿਹੜੇ ਅਸੀਂ ਆਪਣੇ ਮਾਤਾ ਪਿਤਾ ਕੋਲੋਂ, ਆਪਣੇ ਬਜ਼ੁਰਗਾਂ ਕੋਲੋਂ ਲੈਂਦੇ ਹਾਂ, ਉਹਦਾ ਅਸੀਂ ਨਹੀਂ ਚੇਂਜ ਕਰ ਸਕਦੇ, ਜਿਹਦੇ ਕਰਕੇ ਸਟ੍ਰੋਕ ਹੁੰਦਾ। ਲੇ ਜਿੱਦਾਂ ਮੈਂ ਦੱਸਿਆ ਵੀ ਹੁਣੇ ਦੋ ਸਾਲ ਦੇ ਬੱਚੇ ਨੂੰ ਵੀ ਅਧਰੰਗ ਹੋਇਆ, ਉਹ ਡਿਫਰੈਂਟ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਅਸੀਂ ਚੇਂਜ ਨਹੀਂ ਕਰ ਸਕਦੇ। But overall physical fitness, balance diet, exercise ਔਰ ਪ੍ਰੋਪਰ ਦਵਾਈਆਂ, ਜੇ ਬੀ ਪੀ ਸ਼ੂਗਰ ਸਾਨੂੰ ਕੋਈ ਬਿਮਾਰੀ ਹੈਗੀ ਹੈ, ਹਾਰਟ ਦੀ ਬਿਮਾਰੀ ਹੈ, ਉਹਦੇ ਲਈ ਤੇ ਅਸੀਂ ਅੱਗੇ ਅਧਰੰਗ ਤੋਂ ਕਾਫੀ ਬਚਾਅ ਕਰ ਸਕਦੇ ਹਾਂ।
ਇਹ ਸਨ ਸਾਡੇ ਐਸ ਪੀ ਐਸ ਹਸਪੀਟਲ ਦੇ ਨਿਊਰੋ ਦੇ senior doctor doctor R S Bhatia ji. ਜੇ ਕਿਸੇ ਨੂੰ ਵੀ ਕਿਸੇ ਕਿਸਮ ਦੀ ਕੋਈ ਅਧਰੰਗ ਦੀ ਕੋਈ ਸ਼ਿਕਾਇਤ ਜਾਂ ਕਿਸੇ ਕਿਸਮ ਦੀ ਕੋਈ ਹੋਰ ਦਿਮਾਗ ਸੰਬੰਧੀ, ਨਿਊਰੋ ਸੰਬੰਧੀ ਕੋਈ ਦਿੱਕਤ ਆਵੇ, ਸਾਡੇ ਸੀਨੀਅਰ ਡਾਕਟਰ ਸਾਹਿਬਾਨ ਨਾਲ ਆ ਕੇ ਤੁਸੀਂ ਸਲਾਹ ਮਸ਼ਵਰਾ ਕਰ ਸਕਦੇ ਹੋ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।